ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਖਾਣਾ ਖਾ ਰਹੇ ਹਾਂ।
ਵੈਨ ਮੰਗਾ ਲਈ।
ਤੁਹਾਡੀ ਕਿਰਪਾ ਦੇ ਨਾਲ ਕਾਰ 'ਚ। ਹੋਰ ਠੀਕ ਠਾਕ ਹੋ? ਸਿਹਤ ਠੀਕ ਠਾਕ ਹੈ? ਕੰਮ ਫਿੱਟ ਹੈ? ਚੱਕ ਦਿਓ ਫੱਟੇ। ਕੱਲ ਕੇਜਰੀਵਾਲ ਸਾਹਿਬ ਆਏ ਸੀ ਤੇ ਕੇਜਰੀਵਾਲ ਸਾਹਿਬ ਨੇ ਕਿਹਾ कि अब हमने तो सभी अध्यापक जो टैंकियों पर चढ़ते थे, उनको नौकरी दे दी है पक्की, तो अगर काम करवाने हैं तो हमारा एमएलए जितवाना पड़ेगा, नहीं तो काम नहीं होंगे। धमकी है केजरीवाल साहब? अगर धमकी है तो बताइए, राजा ने क्या करवाया है? राजा ने जो करवाया है, जरा पूछिए गिद्दड़बाहा के लोगों से। और कल पूरी भीड़ बाहर से आप लाए, मेरे को तो दिखा नहीं कोई शहर का व्यक्ति आपके सामने बैठा हो। दूसरी बात, जो टैंकियों पर चढ़े थे, कल उनको पीटा गया, ਕੱਲ ਮਾਰਿਆ ਗਿਆ ਉਹਨਾਂ ਨੂੰ, ਜਿਹੜੇ ਅਧਿਆਪਕ 12 ਯੂਨੀਅਨ ਕੱਲ ਆਈਆਂ ਵੀਆਂ ਸੀ ਔਰ ਕੁੱਟ-ਕੁੱਟ ਕੇ ਉਹਨਾਂ ਮੇਰੇ ਭਰਾਵਾਂ ਦਾ ਤੁਸੀਂ ਮਾੜਾ ਹਾਲ ਕਰਤਾ। ਇਸ ਕਰਕੇ ਸਰਕਾਰ ਨਹੀਂ ਬਣੀ ਸੀ। ਸਰਕਾਰ ਬਣੀ ਸੀ ਕਿ ਇੱਕ ਅਧਿਆਪਕ ਦੇ ਸਪੁੱਤਰ, ਮਾਸਟਰ ਜੀ ਦੇ ਪੁੱਤਰ ਪੰਜਾਬ ਦਾ ਮੁੱਖ ਮੰਤਰੀ ਬਣਿਆ। ਸਮੂਹ ਮਾਸਟਰਾਂ ਭਰਾਵਾਂ ਨੂੰ ਇਸ ਗੱਲ ਦਾ ਗਰਵ ਤੇ ਮਾਣ ਸੀਗਾ ਕਿ ਲਓ ਹੁਣ ਸਾਡੀ ਗੱਲ ਸੁਣੀ ਜਾਊਗੀ। ਲੇਕਿਨ ਤੁਸੀਂ ਤਾਂ ਅਕਾਲੀ ਤੇ ਕਾਂਗਰਸੀ ਸਾਰੇ ਭੁਲਾਤੇ। ਉਹੀ ਮਾਸਟਰ ਵੀਰ ਸਾਡੇ ਕਹਿਣ ਲੱਗ ਪਏ ਕਿ ਅਕਾਲੀ ਤੇ ਕਾਂਗਰਸੀ ਜ਼ਿਆਦੇ ਚੰਗੇ ਸੀ ਇਸ ਨਾਲੋਂ। ਸੋ ਇਸ ਤਰ੍ਹਾਂ ਦਾ ਤਸ਼ੱਦਦ ਤੇ ਉਹ ਮੂੰਹ ਬੋਲੀ ਭੈਣ ਕੇਜਰੀਵਾਲ ਸਾਹਿਬ ਦੀ, ਜਿਹੜੀ ਟੈਂਕੀ ਤੋਂ ਸੰਗਰੂਰ ਤੋਂ ਲਾਹੀਆਂ, ਅੱਜ ਉਹਨਾਂ ਦਾ ਬਹੁਤ ਮਾੜਾ ਹਾਲ ਹੈ ਸਭ ਲੋਕਾਂ ਦਾ। ਇਸ ਤਰ੍ਹਾਂ ਮਾਸਟਰ ਕੇਡਰਸ ਦੇ ਲੋਕਾਂ ਨਾਲ, ਅਧਿਆਪਕਾਂ ਨਾਲ ਬਦਸਲੂਕੀ ਹੋਏਗੀ, ਇਹ ਕਦੇ ਨਹੀਂ ਸੋਚਿਆ ਸੀਗਾ। ਸੋ ਅਸੀਂ ਸਾਡੇ ਅਧਿਆਪਕ ਭਰਾਵਾਂ ਦੇ ਨਾਲ ਆ ਔਰ ਮੈਂ ਕਹਿਣਾ ਚਾਹੁੰਦਾ ਸਾਰੇ ਲੋਕਾਂ ਨੂੰ ਕਿ ਅਗਰ ਇਹ ਅਧਿਆਪਕਾਂ ਨਾਲ ਇਸ ਤਰ੍ਹਾਂ ਵਤੀਰਾ ਕਰਦੇ ਹੈ ਤੇ ਆਮ ਜਨਤਾ ਨਾਲ ਇਹਨਾਂ ਦਾ ਵਤੀਰਾ ਕੀ ਹੋਏਗਾ? ਸੋ ਤਕੜੇ ਹੋ ਕੇ ਸਾਰਿਆਂ ਨੂੰ ਮੇਰੀ ਬੇਨਤੀ ਹੈ, ਇਹਨਾਂ ਦੇ ਖਿਲਾਫ ਵੱਡੀ ਮੁਹਿੰਮ ਚਲਾ ਕੇ ਇਹਨਾਂ ਲੋਕਾਂ ਦਾ ਜਿਹੜਾ ਪਰਦਾਫਾਸ਼ ਕਰੀਏ, ਤਾਂ ਜੋ ਪੰਜਾਬ ਦੇ ਵਿੱਚ ਪੰਜਾਬ ਖੁਸ਼ਹਾਲ ਹੋ ਸਕੇ। ਇੱਕ ਮੌਕਾ, ਵਾਰ-ਵਾਰ ਬੰਦਾ ਕਹਿੰਦਾ ਇੱਕ ਮੌਕਾ ਦੇ ਦਿਓ, ਇੱਕ ਮੌਕਾ ਦੇਤਾ ਤੇ 25 ਸਾਲ ਪੰਜਾਬ ਪਿੱਛੇ ਚਲਾ ਗਿਆ। ਆਦਰਨੀਆ ਭਗਵੰਤ ਮਾਨ ਜੀ ਨੂੰ ਦਿੱਤਾ ਨਾ ਇੱਕ ਮੌਕਾ, ਤੇ ਅੱਜ ਪੰਜਾਬ ਦੇ ਕੀ ਹਾਲਾਤ ਹੈ। ਮਾੜੇ ਬੰਦੇ ਨੂੰ ਗੱਡੀ ਫੜਾ ਦਿਓਗੇ ਨਾ, ਤਾਂ ਉਹ ਗੱਡੀ ਨਹਿਰਾਂ ਦੇ ਵਿੱਚ ਸਮੇਤ ਪਰਿਵਾਰ ਸਿੱਟ ਦੇਗਾ, ਅਗਰ ਡਰਾਈਵਰ ਠੀਕ ਨਹੀਂ ਹੋਏਗਾ। ਸੋ ਮੇਰੀ ਆਸ ਹੈ, ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਤਕੜੇ ਹੋ ਕੇ ਤੁਸੀਂ ਹੁਣ 2 ਦਿਨ ਰਹਿ ਗਏ ਆ, 20 ਤਰੀਕ ਨੂੰ ਪੰਜੇ ਵਾਲਾ ਬਟਨ ਨੱਪ ਕੇ ਆਪਦੀ ਭੈਣ ਅੰਮ੍ਰਿਤਾ ਵੜਿੰਗ ਨੂੰ ਕਾਮਯਾਬ ਬਣਾ ਦਿਓ। ਪੰਜੇ ਵਾਲਾ ਬਟਨ ਨੱਪ ਕੇ, ਇੱਕ ਨੰਬਰ ਬਟਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਜੈ ਗਿੱਦੜਬਾਹਾ।